ਇਦੇ ਵਿੱਚ ਕੱਲ ਐਸਐਚਓ ਹਤਵਾਲੀ ਨਾਬਾ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਕੇਸ ਰਜਿਸਟਰਡ ਕੀਤਾ 137 ਨੰਬਰ ਮੁਕਦਮਾ 307 ਅੰਡਰ ਸੈਕਸ਼ਨ 'ਚ ਇੱਕ ਕੇਸ ਰਜਿਸਟਰਡ ਹੋਇਆ ਇਹ ਪੰਜ ਬੰਦਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਹੈ ਕਿ ਇਹ ਜਰਨੈਲ ਸਿੰਘ ਲਾਲੀ ਜਿਹੜਾ ਮੁਕਦਮੇ ਦਾ ਮਦਈ ਹੈ ਉਹਦਾ ਇਹਨਾਂ ਜਿਹੜੇ ਚਾਰ ਬੰਦੇ ਨੇ ਜਿਦੇ ਵਿੱਚ ਗੁਰਦੀਪ ਸਿੰਘ ਦੀਪੂ ਵਗੈਰਾ ਤੇ ਉਹ ਉਹਦੇ ਸਾਥੀ ਹੀਗੇ ਨੇ ਉਹ ਆਏ ਉਹਨਾਂ ਨੇ ਆ ਕੇ ਇਹਨਾਂ ਦੀ ਪ੍ਰਾਣੀ ਰੰਜਿਸ਼ ਚੱਲ ਰਹੀ ਸੀ ਤੇ ਇਹਨੂੰ ਕਹਿੰਦੇ ਵੀ ਜਿਹੜਾ ਤੂੰ ਸਾਡੇ ਤੇ ਕੇਸ ਕੀਤਾ ਹੋਇਆ ਕੇਸ ਕੀਤਾ ਹੈ ਅਭੀ ਉਹ ਕੇਸ ਨੂੰ ਵਾਪਸ ਲੈ ਇਸ ਗੱਲ ਲਈ ਇਹਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਉਹਨੇ ਕਿਹਾ ਵੀ ਮੈਂ ਕੇਸ ਵਾਪਸ ਨਹੀਂ ਲੈਣਾ ਇਸੇ ਵਜ੍ਹਾ ਰੰਜਿਸ਼ ਕਰਕੇ ਇਹਦੇ ਤੇ ਉਹਨਾਂ ਨੇ ਫਾਇਰਿੰਗ ਕਰਤੀ ਫਾਇਰਿੰਗ ਤੋਂ ਬਾਅਦ ਜਦੋਂ ਉਹ ਅੱਗੇ ਉਹ ਇਨੇ ਵੀ ਉਹਨਾਂ ਨੂੰ ਪੈ ਗਿਆ ਤੇ ਉਹਦੇ ਤੋਂ ਪਿਸਟਲ ਡਿੱਗ ਪਿਆ ਜਿਹੜਾ ਮੇਨ ਬੰਦਾ ਸੀ ਤੇ ਉਹਦੇ ਪਿਸਤਲ ਡਿਗਣ ਕਰਕੇ ਫਿਰ ਇਹ ਹੱਥੋਪਾਈ ਹੋ ਗਏ ਜਿਹੜਾ ਮਤਲਬ ਫਿਰ ਇਹ ਦੁਬਾਰਾ ਫਾਇਰਿੰਗ ਨਾ ਕਰ ਸਕੇ ਇਸ ਕਰਕੇ ਉਹਦਾ ਬਚਾਅ ਹੋ ਗਿਆ ਅਦਰਵਾਈਜ਼ ਇਹ ਉਹਦਾ ਜਾਨੇ ਨੁਕਸਾਨ ਕਰ ਸਕਦੇ ਸੀ ਕਿੰਨੇ ਰੌਂਡ ਫਾਇਰ ਹੋਏ ਇਹ ਇੱਕ ਰੌਂਡ ਫਾਇਰ ਉਹਨਾਂ ਚੀਤਾ ਜਿਹੜਾ ਉਹਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ ਤੇ ਉਹਨੇ ਚਲਾਕੀ ਨਾਲ ਮਤਲਬ ਚੁਸਤੀ ਨਾਲ ਜਿਹੜਾ ਹੈਗਾ ਉਹਦਾ ਆਪਣਾ ਬਚਾਅ ਕਰ ਲਿਆ ਜਦੋਂ ਦੂਜਾ ਰੌਂਡ ਫਾਇਰ ਕਰਨ ਲੱਗੇ ਉਹ ਗੋਲੀ ਵਿੱਚ ਫਸ ਗਈ ਫਿਰ ਇਹਨੇ ਉਹਨਾਂ ਨਾਲ ਹੱਥੋਪਾਈ ਕਰਕੇ ਉਹ ਪਿਸਤਲ ਖੋਲਿਆ ਥੱਲੇ ਡਿੱਗ ਪਿਆ ਤੇ ਬਾਅਦ ਚ ਜਿਹੜਾ ਐਸਐਚਓ ਕਤਵਾਲੀ ਸਰਵਜੀਤ ਚੀਮਾ ਜੀ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਸਾਰੀ ਟੀਮ ਨੇ ਕੰਮ ਕਰਕੇ ਉਹ ਪਿਸਤੌਲ ਵੀ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਨੌਜਵਾਨ ਇਹਦੇ ਵਿੱਚ ਜਿਹੜੇ ਅਕਿਊਸਟ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਅਸੀਂ ਆਪਣੇ ਐਸਐਸਪੀ ਸਾਹਿਬ ਨੂੰ ਸਾਰੀ ਇਹਦੇ ਸਵਾਰਦਾਤ ਬਾਰੇ ਦੱਸਿਆ ਜਿਨ੍ਹਾਂ ਨੇ ਵੀ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਜਿਹੜਾ ਕੇਸ ਸਟ੍ਰੈਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਜਿਹੜਾ ਇੱਕ ਰਹਿੰਦਾ ਜਿੰਨੇ ਇਹਨਾਂ ਨੂੰ ਪਿਸਟਲ ਸਪਲਾਈ ਕੀਤਾ ਸੀ ਉਹਦੇ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਜਾ ਰਹੀ ਹੈ ਸਰ ਇਹਨਾਂ ਦਾ ਪੁੱਛਿਆ ਕਿ ਕਿੰਨੇ ਕੁ ਪਿਸਟਲ ਅਸਾਂਸੀ ਹੈ ਜੀ ਹਾਂ ਜੀ ਪਿਸਟਲ ਇਹ 2 ਨੰਬਰ ਦਾ ਹੀ ਹੈ ਦੇਸੀ ਪਿਸਟਲ ਹੈ ਲਾਇਸੈਂਸੀ ਨਹੀਂ ਹੈਗਾ ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਉਹਦੀ ਕੀ ਬੈਕਗ੍ਰਾਉਂਡ ਹੈ ਬਾਕੀ ਐਸਐਚਓ ਸਾਹਿਬ ਨੇ ਜਿਵੇਂ ਸਾਰਾ ਰਿਕਾਰਡ ਇਨਾਂ ਦਾ ਸਾਫ ਕਰ ਰਿਕਾਰਡ ਚੈੱਕ ਕੀਤਾ ਹੈ तकरीबन ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕੇਸ ਰਜਿਸਟਰਡ ਨੇ ਤੇ ਇਵਨ ਜਿਹੜਾ ਮਦਈ ਹੈਗਾ ਕਿਉਂਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਦੀ ਆ ਰਹੀ ਹੈ ਉਹਦੇ ਤੇ ਵੀ ਕਾਫੀ ਮਾਮਲੇ ਦਰਜ ਨੇ ਤੇ ਇਹਦੀ ਢੰਗਾਈ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਕੋਈ ਹੋਰ ਚੀਜ਼ ਰਹਿੰਦੀ ਹੈ ਉਹਨੂੰ ਬਿਲਕੁਲ ਉਹਦੇ ਤੇ ਕਨਸੈਂਟਰੇਟ ਕਰਕੇ ਸਾਰੀ ਤਫ਼ਤੀਸ਼ ਮੁਕੰਮਲ ਕੀਤੀ ਪੈਗੀ ਅਕਿਊਜ਼ਡਾਂ ਦੇ ਨਾਮ ਕੀ ਨੇ ਜੀ ਇਹਦੇ ਵਿੱਚ ਅਕਿਊਜ਼ਡਾਂ ਦੇ ਨਾਮ ਹੈਗੇ ਨੇ ਜੀ ਇੱਕ ਹੈਗਾ ਮੇਨ ਜਿਹੜਾ ਗਰੇਵਾਲ ਕਰਕੇ ਆ ਜੀ ਗੁਰਦੀਪ ਸਿੰਘ ਉਰਫ ਦੀਪੂ ਦਲੱਦੀ ਆ ਜੀ ਇੱਕ ਹਰਦੀਪ ਸਿੰਘ ਗਰੇਵਾਲ ਹੈ ਇੱਕ ਜਗਸੀਰ ਸਿੰਘ ਜੱਗੀ ਆ ਜੀ ਤੇ ਇਹ ਸਾਰੇ ਜਿਹੜੇ ਹੈਗੇ ਤਕਰੀਬਨ ਨਾਬੇ ਦੇ ਏਰੀਏ ਦੇ ਹੀ ਰਹਿਣ ਵਾਲੇ ਨੇ ਕਿਉਂਕਿ ਦਲੱਦੀ ਪਿੰਡ ਵੀ ਨਾਲ ਹੀ ਹੈਗਾ ਜਿਹੜਾ ਮਦਈ ਮਕਦਮਾ ਉਹਦੇ ਹੀ ਵੀ ਰਿਹੈਸ਼ ਸਰਕੂਲਰ ਰੋਡ ਨਾਬਈ ਹੈਗੀ ਆ ਜੀ ਜਿਹੜੇ ਨੇ ਲਾਇਆ ਗਿਆ ਸੀਗਾ ਜੀ ਉੱਥੇ ਨਹੀਂ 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 ਜੀ ਉਹ ਬਾਈਚਾਸ ਉੱਥੇ ਖੜਾ ਸੀ ਜਾਂ ਇਹਨਾਂ ਨੇ ਮੰਨ ਲਓ ਉਹਦੀ ਬਰੇਕੀ ਕੀਤੀ ਹੋਏਗੀ ਤੇ ਉਹਨੂੰ ਬੁਲਾਇਆ ਨਹੀਂ ਸੀ ਗਿਆ ਉਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੇ ਨਾਲ ਆਵਾਰਦਤ ਕਰਨ ਵਾਲੇ ਨੇ ਇਹ ਜਾਨ ਨੂੰ ਮਾਰਨ ਦੀ ਨੀਤ ਨਾਲ ਹੀ ਸੀਗਾ ਜੀ ਹਾਂਜੀ ਹਾਂ ਬਿਲਕੁਲ ਇਸੇ ਕਰਕੇ ਅਸੀਂ 307 ਚਕਈ ਰਜਿਸਟਰ ਕੀਤਾ ਜਿਹੜੇ ਇਹਨਾਂ ਦੇ ਪਰਚੇ ਨੇ ਜੀ ਉਹ 90 ਜੀਨੇ ਕਿਤੇ ਹੋਰ ਥਾਵਾਂ ਤੇ ਵੀ ਦਰਜ ਨੇ ਨਾਪੇ 'ਚ ਤੋਂ ਦਰਜ ਹੈਗੇ ਨੇ ਪਰ ਇਹਨਾਂ ਦਾ ਕਿਉਂਕਿ ਬਾਕੀ ਰਿਕਾਰਡ ਵੀ ਅਸੀਂ ਖੰਗਾਲ ਰਹੇ ਆਂ ਆਂਗੋਂਡ ਦੇ ਜ਼ਿਲ੍ਹਾ ਤੋਂ ਵੀ ਚੈੱਕ ਕਰ ਰਹੇ ਆਂ ਉਹ ਸਾਰੇ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਵੀ ਅਪਡੇਟ ਕਰਾਂਗੇ ਇਹ ਪਿਸਤਲ ਕਿਹੋ ਜਿਹਾ ਲੈਂਦਾ ਸੀ ਪਤਾ ਲੱਗੇ ਇਹ ਪਿਸਤਲ ਜਿਹਦੇ ਤੋਂ ਲੈਂਦਾ ਉਹ ਬੰਟੀ ਨਾਂ ਦਾ ਬੰਦਾ ਉਹ ਜੇ ਆਇਆ ਨਹੀਂ ਗ੍ਰਿਫਤਾਰ ਨਹੀਂ ਹੋਇਆ ਉਹਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਵੀ ਇਹ ਕਿੱਥੋਂ ਮਤਲਬ ਚੱਲਿਆ ਕਿੱਥੋਂ ਇਹ ਰਿਮਾਰਕ ਤੋਂ ਬਾਅਦ ਹੋਰ ਵੀ ਹੌਸ ਹਾਂਜੀ ਹਾਂ ਹੁਣ ਅਸੀਂ ਅੱਜ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਾਂਗੇ निर्माण ਦੌਰਾਨ ਹੋਰ ਵੀ ਖਲਾਸੇ ਹੋਣ ਦੀ ਉਮੀਦ ਹੈ। ਹੋਸਟਲ ਨੂੰ ਆਰਾਮ ਮਿਲਣਾ ਬੜਾ ਗੰਭੀਰ ਵਿਸ਼ਾ ਕਿਉਂਕਿ ਗੈਂਗਸਟਰਾਂ ਜਾਂ ਜਿਹੜੇ ਜਿਹੜੇ ਗੁੰਡੇਾਂ ਅੰਸਰ ਨੇ ਇਹਨਾਂ ਨੂੰ ਇਸ ਤਰ੍ਹਾਂ ਪਿਸਤਲ ਮਿਲਣਾ ਬੜਾ ਗੰਭੀਰ ਵਿਸ਼ਾ ਹੈ। ਦੇਖੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਉਂਕਿ ਇਹ ਪਹਿਲਾਂ ਵੀ ਮਤਲਬ ਜਿਹੜੀ ਇਹ ਚੀਜ਼ਾਂ ਰੇਂਜ ਕਰਦੇ ਨੇ ਇੱਕ ਦੂਜੇ ਨਾਲ ਆਪਣੀ ਦੁਸ਼ਮਣੀ ਕੱਟਣ ਲਈ ਬਿਲਕੁਲ ਇਸ ਟੀ ਯੂਨੀਵਰਸਿਟੀ ਡੰਗਾਈ ਨਾਲ ਇਹਦੀ ਪੜਤਾਲ ਕਰਾਂਗੇ ਵੀ ਇਹ ਪਿਸਤਲ ਕਿੱਥੋਂ ਆਇਆ ਇਹਦਾ origin ਕੀ ਹੈ ਕਿ ਕਿਵੇਂ ਚੱਲਿਆ ਤੇ ਕਿਵੇਂ ਇਹਨਾਂ ਤੱਕ ਪਹੁੰਚਿਆ ਉਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ ਤੁਹਾਡੇ ਵੱਲੋਂ ਸਮਾਜ ਵਿਰੋਧੀ ਅੰਸਰਾਂ ਨੂੰ ਕੀ ਧਾਰਨਾ ਹੈ ਦੇਖੋ ਇਸ ਸਮਾਜ ਵਿਰੋਧੀ ਅੰਸਰਾਂ ਨੂੰ ਮਤਲਬ ਇਹ ਬਿਲਕੁਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਰਨਾ ਚਾਹੁੰਦਾ ਵੀ ਕੋਈ ਵੀ ਗੈਰ ਕਾਨੂੰਨੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ ਜੇਕਰ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ଦੁਵਾਈ ਜਾਏਗੀ ਇਸੇ ਕਰਕੇ ਮੈਂ ਤੁਹਾਡੇ ਮਾਧਿਮ ਰਾਹੀਂ ਅਪੀਲ ਵੀ ਕਰਦਾ ਵੀ ਜਿਹੜੇ ਕੋਈ ਇਹ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਾਂ ਗੈਂਗਵਾਰ ਵਾਲੀ ਜਿਹੜੀ ਗੱਲ ਹੈ ਉਹ ਬਿਲਕੁਲ ਬਾਝ ਆ ਜਾਣ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਸ਼ਿਕੰਜਾ ਕਸਾਂਗੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਨਾਂ ਨੂੰ ਭੁਗਤਣੀ ਪਵੇਗੀ ਪੁਲਿਸ ਵੱਲੋਂ ਇਹ ਕਿੰਨੇ ਘੰਟਿਆਂ ਵਿੱਚ ਸੋਲਵ ਕੀਤਾ ਇਹ ਦੇਖੋ ਜੀ ਪੁਲਿਸ ਦੀ ਜਿਹੜੀ ਇਸ ਸਾਰੇ ਕੇਸ ਵਿੱਚ ਕਾਰਗੁਜ਼ਾਰੀ ਬਹੁਤ ਹੀ ਤਾਬਲੇ ਤਾਰੀਫ ਹੈ ਤੇ ਇਹ ਦੇਖੋ ਕੱਲ ਤਕਰੀਬਨ 3:30-4 ਵਜੇ ਦੀ ਵਾਰਦਾਤ ਹੈ ਔਰ ਓਵਰਨਾਈਟ ਕੰਮ ਕਰਕੇ ਸਾਡੀ ਟੀਮ ਨੇ ਇਹਨੂੰ ਸਾਰੇ ਕੇਸ ਨੂੰ ਟ੍ਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਮਨਨ ਜੇ ਕਹਿ ਲਈਏ ਤਾਂ ਇਹ ਕੁਝ ਘੰਟਿਆਂ ਚ ਸਾਰਾ ਕੰਮ ਜਿਹੜਾ ਹੈਗਾ ਇਹਨੂੰ ਸਿਰੇ ਲਾ ਦਿੱਤਾ ਗਿਆ ਜੀ ਗੱਡੀ ਵੀ ਬਰੰਪਤ ਕਰ ਲਈ ਜੀ ਹਾਂਜੀ ਗੱਡੀ ਵੀ ਜਿਹੜੀ ਸਵਿਫਟ ਡਿਜ਼ਾਇਰ ਕਾਰ ਸੀ ਜਿਹਦੇ ਤੇ ਆਏ ਸੀ ਮਾਰਨ ਲਈ ਉਹ ਵੀ ਕਾਰ ਅਸੀਂ ਕਵਰ ਕਰ ਲਈ ਹੈ ਜੀ ਓਕੇ